ਬਹੁਤ ਬਹੁਤ ਧੰਨਵਾਦ ਸਾਰੇ ਮੀਡੀਆ ਦੇ ਸੱਜਣਾਂ ਦਾ, ਪ੍ਰਿੰਟ, ਇਲੈਕਟ੍ਰੋਨਿਕ ਤੇ ਸੋਸ਼ਲ, ਜਿਹੜੇ ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਸਾਡੀਆਂ ਪ੍ਰੈਸ ਕਾਨਫਰੰਸਾਂ live ਦਿਖਾਉਂਦੇ ਹੋ ਜਾਂ ਬਾਅਦ ਚ ਉਹਨਾਂ ਨੂੰ ਲੋਕਾਂ ਸਾਹਮਣੇ ਪੇਸ਼ ਕਰਦੇ ਹੋ, ਤੁਹਾਡਾ ਧੰਨਵਾਦ ਹੈ ਕਿ ਤੁਸੀਂ ਛੋਟੇ ਸੱਦੇ ਤੇ ਆ ਜਾਂਦੇ ਹੋ ਤੇ ਤੁਹਾਡੇ ਵੀ ਸਵਾਲਾਂ ਦੇ ਜਵਾਬ ਹੋ ਜਾਂਦੇ ਨੇ ਹਰ ਰੋਜ਼, ਲਗਭਗ ਹਰ ਰੋਜ਼ ਹੀ ਹੋ ਜਾਂਦੇ। ਅੱਜ ਜਿਸ ਵਿਸ਼ੇ ਤੇ press conference ਅਸੀਂ ਕਰ ਰਹੇ ਹਾਂ, ਵਿਕਾਸ ਜੀ ਉਹ ਪਿੱਛੇ ਉਹਨੂੰ ਕਹੋ ਸਾਇਲੈਂਟ ਕਰ। ਅੱਜ ਬਹੁਤ ਗੰਭੀਰ ਵਿਸ਼ੇ ਤੇ pc ਹੋ ਰਹੀ ਹੈ। Aam Aadmi ਪਾਰਟੀ ਆਮ ਲੋਕਾਂ ਚੋਂ ਨਿਕਲੀ ਹੋਈ ਪਾਰਟੀ ਹੈ। Aam Aadmi ਪਾਰਟੀ ਇੱਕ ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਹੈ ਤੇ Aam Aadmi ਪਾਰਟੀ ਉਹ ਵੱਡੇ ਵੱਡੇ ਧਨਾਢਾਂ ਦੇ ਜਾਂ ਜੇ ਸੀਜ਼ਨਲ ਪੋਲੀਟੀਸ਼ੀਅਨ ਨੇ ਉਹਨਾਂ ਦੇ ਖਿਲਾਫ ਆਮ ਲੋਕਾਂ ਨੂੰ ਜਿਤਾ ਲੈਂਦੀ ਹੈ। ਇਹ ਹਿਸਟਰੀ ਹੈ, ਕਿਉਂਕਿ Aam Aadmi ਪਾਰਟੀ ਨੇ ਦੋ ਹਜ਼ਾਰ ਪੰਦਰਾਂ, ਦੋ ਹਜ਼ਾਰ ਵੀਹ, ਦੋ ਹਜ਼ਾਰ ਉੱਨੀ ਜਿਹੜੀਆਂ ਇਲੈਕਸ਼ਨਾਂ ਲੜੀਆਂ, ਸ਼ਾਇਦ ਤੁਹਾਡੇ ਚੋਂ ਵੀ ਬਹੁਤ ਸਾਰੇ ਇਹੋ ਜਿਹੇ ਹੋਣਗੇ ਜਦੋਂ Aam Aadmi ਪਾਰਟੀ ਬਣੀ ਤਾਂ ਸ਼ੀਲਾ ਦੀਕਸ਼ਿਤ ਜੀ ਨਵੀਂ ਦਿੱਲੀ ਤੋਂ ਚੋਣ ਲੜਦੇ ਨੇ, ਸਵਰਗਵਾਸੀ ਸ਼ੀਲਾ ਜੀ, ਉਹ ਮੁੱਖ ਮੰਤਰੀ ਸੀ ਤਿੰਨ ਵਾਰ ਦੇ, ਤਾਂ arvind kejriwal ਜੀ ਪਹਿਲੀ ਵਾਰ ਇਲੈਕਸ਼ਨ ਲੜ ਰਹੇ ਸੀ, ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਸੀ। ਦੇਸ਼ ਦੇ ਘੱਟੋ ਘੱਟ ਅੱਸੀ ਪਰਸੈਂਟ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੇ ਕਿਹਾ, ਸੋਚਿਆ ਯਾਰ ਨਹੀਂ ਕਿਤੋਂ ਹੋਰ ਲੜ ਲੈਂਦੇ, ਦੋ ਚਾਰ ਸੀਟਾਂ ਆ ਜਾਂਦੀਆਂ, ਸ਼ੀਲਾ ਦੀਕਸ਼ਿਤ ਦੇ ਖਿਲਾਫ ਲੜਨਾ ਬਹੁਤ ਮੁਸ਼ਕਲ ਹੈ। ਪਰ ਅਰਵਿੰਦ ਜੀ ਨੇ, ਕਿਉਂਕਿ ਕੈਪਟਨ ਜਿਹੜਾ ਹੁੰਦਾ ਉਹ ਲੀਡ ਕਰਦਾ, ਅਰਵਿੰਦ ਜੀ ਨੇ ਕਿਹਾ ਮੈਂ ਇੱਥੋਂ ਹੀ ਲੜੂੰਗਾ। ਤਾਂ ਸ਼ੀਲਾ ਜੀ ਜਦੋਂ ਵੋਟ ਪਾਉਣ ਗਏ ਆਪਣੇ ਬੂਥ ਤੇ, ਤਾਂ ਉਹਨਾਂ ਨੂੰ ਇਹ ਪੁੱਛਿਆ ਗਿਆ ਸੀ ਸਵਾਲ ਮੀਡੀਆ ਵੱਲੋਂ ਕਿ arvind kejriwal ਕਾ ਕੋਈ ਇੰਪੈਕਟ ਪੜੇਗਾ? ਤਾਂ ਉਹਨਾਂ ਦੇ ਜਿਹੜਾ ਜਵਾਬ ਸੀ ਉਹ 'ਚ ਥੋੜ੍ਹਾ ਜਿਹਾ ਹੰਕਾਰ ਝਲਕਦਾ ਸੀ। ਉਹ ਕਹਿੰਦੇ who is Kejriwal? ਜਦੋਂ ਰਿਜ਼ਲਟ ਆਏ ਚਾਰ ਦਿਨਾਂ ਬਾਅਦ ਪਤਾ ਲੱਗ ਗਿਆ ਉਹਨਾਂ ਨੂੰ ਕਿ ਕੇਜਰੀਵਾਲ ਕੌਣ ਹੈ। ਦੋ ਵਾਰ ਉਹਨਾਂ ਨੂੰ ਹਰਾਇਆ ਨਵੀਂ ਦਿੱਲੀ। ਜਦੋਂ ਮੈਨੂੰ ਟਿਕਟ ਮਿਲੀ ਦੋ ਹਜ਼ਾਰ ਚੌਦਾਂ 'ਚ ਤਾਂ ਮੇਰੇ ਸਾਹਮਣੇ ਦੋਨੋਂ ਐਮਪੀ ਸੀ, Sukhdev Singh Dhindsa sitting Rajya Sabha M P ਤੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ right hand, Vijender Singla sitting Lok Sabha M P ਤੇ rahul gandhi ਹੋਰਾਂ ਦੇ ਰਾਈਟ ਹੈਂਡ। ਸਾਡੇ ਕੋਲੇ ਕੋਈ ਵਰਕਰ ਵੀ ਨਹੀਂ ਸੀ, ਸਾਡੇ ਕੋਲੇ ਕੋਈ ਸੰਗਠਨ ਵੀ ਨਹੀਂ ਸੀ। ਮੈਂ ਪਿੰਡ ਦੇ ਵਿੱਚ ਜਾਂਦਾ ਸੀ, ਮੈਂ ਮਾਈਕ ਫੜਦਾ ਸੀ, ਰੈਲੀ ਸ਼ੁਰੂ, ਮਾਈਕ ਰੱਖਦਾ ਸੀ, ਰੈਲੀ ਖਤਮ। ਕੋਈ ਆਲੇ ਦੁਆਲੇ ਵੀ ਬੋਲਣ ਵਾਲਾ ਨਹੀਂ ਸੀਗਾ। ਪਰ ਸਵਾ ਦੋ ਲੱਖ ਤੇ punjab 'ਚ ਸਭ ਤੋਂ ਬੈਸਟ ਮਾਰਜਨ ਤੇ ਇੱਕ ਆਮ ਘਰ ਦੇ ਮੁੰਡੇ ਨੂੰ ਉਹਨਾਂ ਨੇ ਸੀਜ਼ਨਲ ਪੋਲੀਟੀਸ਼ੀਅਨਾਂ ਤੋਂ ਜਿਤਾਇਆ। ਜੇ ਸਤਾਰਾਂ ਦੀ ਗੱਲ ਕਰ ਲਈਏ ਤਾਂ ਸਤਾਰਾਂ ਦੇ ਵਿੱਚ ਵੀ ਦਲਜੀਤ ਸਿੰਘ ਚੀਮਾ ਮਿਨਿਸਟਰ ਸੀਗੇ, ਤੀਜੇ ਨੰਬਰ ਤੇ ਆਏ, ਤੀਹ ਹਜ਼ਾਰ ਤੇ ਹਾਰੇ ਆਮ ਘਰਾਂ ਦੇ ਮੁੰਡੇ ਤੋਂ ਅਮਰਜੀਤ ਸੰਦੋਆ। ਪਿਰਮਲ ਹੋਰਾਂ ਨੇ ਬੜੇ ਬੜੇ ਧਨਾਢਾਂ ਨੂੰ ਹਰਾਇਆ। ਤੇ ਇਸ ਵਾਰ ਦੀ ਗੱਲ ਕਰ ਲਈਏ ਤਾਂ ਇੱਕ ਪਾਸੇ ਮਿਨਿਸਟਰ ਵਿਜੇਂਦਰ ਸਿੰਗਲਾ, ਇੱਕ ਪਾਸੇ ਬਹੁਤ ਹੀ ਅਰਬਪਤੀ ਅਰਵਿੰਦ ਖੰਨਾ ਸੰਗਰੂਰ ਤੋਂ, ਤੇ ਸਾਡੇ ਕੋਲੋਂ ਸਾਡੇ ਵੱਲੋਂ ਨਰਿੰਦਰ ਕੌਰ ਭਰਾਜ, ਜਿਹੜੀ ਕੁੜੀ ਘਰੇ ਸਵੇਰੇ ਪਹਿਲਾਂ ਘਰ ਦੇ ਕੰਮ ਕਰਕੇ ਉਸ ਤੋਂ ਬਾਅਦ ਕੈਂਪੇਨ ਤੇ ਜਾਂਦੀ ਹੈ, ਤੇ ਉਹ ਹਰਾਊਗੀ ਇਹਨਾਂ ਦੋਨਾਂ ਧਨਾਢਾਂ ਨੂੰ, ਇਹ ਦੇਖ ਲਿਓ ਤੁਸੀਂ। ਫਿਰ ਗੱਲ ਕਰ ਲਈਏ ਸਮਰਾਲੇ ਦੀ, ਲੀਕਰ ਕਿੰਗ ਹੈ ਇੱਕ ਪਾਸੇ ਧਨਾੜ ਨੇ, ਤੇ ਸਾਡੇ ਵੱਲੋਂ ਜਗਤਾਰ ਸਿੰਘ ਆਮ ਘਰ ਦਾ ਮੁੰਡਾ ਵਲੰਟੀਅਰ। ਫਿਰ ਅੱਗੇ ਗੱਲ ਕਰ ਲਈਏ ਤਾਂ ਸੁਖਬੀਰ ਬਾਦਲ ਦੇ ਖਿਲਾਫ ਇਸ ਵਾਰ ਸਾਡਾ ਗੋਲਡੀ ਕੰਬੋਜ। ਪਿਛਲੀ ਵਾਰ ਕੇਵਲ ਢਿੱਲੋਂ ਨੂੰ ਹਰਾਇਆ ਮੀਤ ਹੇਰ ਨੇ, ਨਵਾਂ ਮੁੰਡਾ। ਤਾਂ ਹੁਣ ਬਟਾਲੇ ਤੋਂ ਇੱਕ ਪਾਸੇ ਅਸ਼ਵਨੀ ਸ਼ੇਖੜੀ, ਇੱਕ ਪਾਸੇ ਤ੍ਰਿਪਤਿੰਦਰ ਬਾਜਵਾ ਕਹਿੰਦੇ ਮੈਂ ਆਪਣੇ ਮੁੰਡੇ ਨੂੰ ਖੜਾ ਕਰੂੰ, ਦੂਜੇ ਪਾਸੇ ਸਾਡਾ ਇੱਕ ਵਲੰਟੀਅਰ ਹੈ, ਉਹਦਾ ਨਾਮ ਹੈ ਸ਼ੈਰੀ ਕਲਸੀ। ਇਹ ਸਾਰੇ ਜਿੱਤ ਰਹੇ ਨੇ ਸਰਵਿਆਂ 'ਚ। ਤੇ ਕੱਲ ਇੱਕ ਹੋਰ ਸੀਟ ਹੌਟ ਹੋ ਗਈ ਜਦੋਂ ਮਜੀਠੀਆ ਜੀ ਕਹਿੰਦੇ ਨਵਜੋਤ ਸਿੰਘ ਸਿੱਧੂ ਸੇ ਖਿਲਾਫ ਲੜੂੰਗਾ। ਲੜੋ ਜੀ, ਹੱਕ ਹੈ। ਪਰ ਮੈਂ ਇੱਕ ਸਵਾਲ ਪੁੱਛਣਾ ਚਾਹੁੰਦਾ ਦੋਨਾਂ ਤੋਂ, ਲਗਭਗ ਸਾਢੇ ਚੌਦਾਂ ਸਾਲ ਤੋਂ ਨਵਜੋਤ ਸਿੰਘ ਸਿੱਧੂ ਪਾਵਰ 'ਚ ਨੇ। ਸਾਢੇ ਨੌ ਸਾਲ ਉਹਨਾਂ ਦੇ ਰਾਜ 'ਚ ਤੇ ਪੰਜ ਸਾਲ ਇਹਨਾਂ ਦੇ ਰਾਜ 'ਚ। ਉਹ ਸੱਤਾ 'ਚ ਨੇ, ਪਰ ਉਹ ਵਿਹਾਰ ਐ ਕਰਦੇ ਨੇ, ਬਿਹੇਵੀਅਰ ਉਹਨਾਂ ਦਾ ਜਿਵੇਂ ਉਹ ਵਿਰੋਧੀ ਧਿਰ 'ਚ ਹੋਣ। ਉਹ ਹਰ ਵਕਤ ਕਹਿੰਦੇ ਨੇ punjab ਜਿੱਤੂਗਾ, ਵੀ ਜਿੱਤਿਆ ਤਾਂ ਹੋਇਆ ਤੁਸੀਂ punjab. ਇੱਕ ਪਾਸੇ ਤਾਂ ਉਹ ਨੇ, ਦੂਜੇ ਪਾਸੇ ਜਿਨ੍ਹਾਂ ਤੇ ਇਲਜ਼ਾਮ ਲੱਗਦੇ ਨੇ ਡਰੱਗਸ ਦੇ, ਉਹ ਵੀ ਸੱਤਾ ਭੋਗੀ ਹੁਣ ਤੱਕ ਦਸ ਸਾਲ ਪਹਿਲਾਂ। ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਸਿਸਟਰ ਹਰਸਿਮਰਤ ਕੌਰ ਬਾਦਲ ਜੀ, ਉਹ ਫੂਡ ਪ੍ਰੋਸੈਸਿੰਗ ਮਿਨਿਸਟਰੀ ਸੈਂਟਰ ਦੀ, ਉਹਨਾਂ ਨੇ ਜੀ ਸੱਤਾ ਭੋਗੀ ਹੋਈ ਹੈ। ਤੇ ਉਹਨਾਂ ਦੇ ਨਾਲ ਟੱਕਰ ਲੈਣ ਲਈ ਸਾਡੇ ਵੱਲੋਂ ਡਾਕਟਰ ਜੀਵਨ ਜੋਤ ਕੌਰ, ਇੱਕ ਪੜ੍ਹੀ ਲਿਖੀ ਕੁੜੀ, ਦੋਨੋਂ ਆਪਸ ਚ ਤੂੰ ਤੂੰ ਮੈਂ ਮੈਂ ਕਰਦੇ ਆ। ਉਹ ਉਹਨੂੰ ਲੰਬੂ ਕਹਿੰਦਾ, ਉਹ ਉਹਨੂੰ ਠੋਕੋ ਤਾਲੀ ਹੈ। ਪਰ ਸਾਡੀ ਕੁੜੀ ਕੀ ਕਹਿ ਰਹੀ ਹੈ? ਸਕੂਲ ਬਣਾਵਾਂਗੇ ਜੀ, ਹਸਪਤਾਲ ਬਣਾਵਾਂਗੇ ਜੀ, ਗੁਰੂ ਕੀ ਨਗਰੀ ਨੂੰ ਸਾਫ਼ ਸੁਥਰੀ ਬਣਾਵਾਂਗੇ ਜੀ, ਅਸੀਂ ਡਿਵੈਲਪਮੈਂਟ ਦੀ ਰਾਜਨੀਤੀ ਕਰ ਰਹੇ। ਸੋ ਇਹ ਬਹੁਤ ਵਧੀਆ ਮੌਕਾ ਹੈ ਅੰਮ੍ਰਿਤਸਰ ਦੇ ਲੋਕਾਂ ਕੋਲੇ, ਇੱਕੋ ਤੀਰ ਨਾਲ ਦੋ ਦੋ ਨਿਸ਼ਾਨੇ ਮਾਰਨਾ। ਦੋਨੋਂ ਚੁੱਪ ਕਰਕੇ ਬਹਿ ਜਾਣਗੇ ਕਿ ਆ ਦੇਖਿਆ ਲੋਕਾਂ ਦਾ ਆ ਫਤਵਾ ਹੈ ਜੀ। ਸੋ ਇਸ ਕਰਕੇ aam aadmi party ਆਮ ਲੋਕਾਂ ਚੋਂ ਨਿਕਲੀ ਹੋਈ ਪਾਰਟੀ ਹੈ। arvind kejriwal ਜੀ ਮੁੱਖ ਮੰਤਰੀ ਨੇ, ਸਾਡੇ ਨੈਸ਼ਨਲ ਕਨਵੀਨਰ ਨੇ। ਦਿੱਲੀ ਦੇ ਵਿੱਚ ਜਿਹੜੇ ਐਮਐਲਏ ਨੇ ਬਹੁਤ ਕਾਮਨ ਘਰਾਂ ਦੇ, ਆਮ ਘਰਾਂ ਦੇ ਮੁੰਡੇ ਕੁੜੀਆਂ ਨੇ। ਤੇ aam aadmi party ਨੇ ਇੱਕ ਵਿਸ਼ਵਾਸ ਬਣਾਤਾ ਆਮ ਲੋਕਾਂ 'ਚ, ਆਮ ਲੋਕਾਂ 'ਚ ਜਿਹੜੇ ਪਹਿਲਾਂ ਰਾਜਨੀਤੀ ਨੂੰ ਗੁੰਡਾਗਰਦੀ ਤੇ ਪੈਸੇ ਦਾ ਖੇਲ ਮੰਨਦੇ ਸੀ, ਅੱਜ ਆਮ ਲੋਕਾਂ 'ਚ ਵਿਸ਼ਵਾਸ ਹੈ ਅਸੀਂ ਵੀ ਵਿਧਾਨ ਸਭਾ ਦੀਆਂ ਪੌੜੀਆਂ, ਲੋਕ ਸਭਾ ਦੀਆਂ ਪੌੜੀਆਂ ਜਾਂ ਮੁੱਖ ਮੰਤਰੀ ਦਫ਼ਤਰ ਦੀਆਂ ਪੌੜੀਆਂ ਚੜ੍ਹ ਸਕਦੇ ਹਾਂ। ਇਹ ਵਿਸ਼ਵਾਸ aam aadmi party ਨੇ ਬਣਾਇਆ। ਕੱਲ ਟਿਕਟਾਂ ਅਨਾਉਂਸ ਹੋਈਆਂ, ਤੁਸੀਂ ਦੇਖਿਆ ਭਾਈ ਭਤੀਜਾਵਾਦ ਕਹਿੰਦੇ ਕਹਿੰਦੇ ਇੱਕ ਘਰ 'ਚ ਦੋ ਟਿਕਟਾਂ ਨਹੀਂ ਦੇਣੀਆਂ। ਸਿੱਧੂ ਸਾਹਿਬ ਨੇ ਆਪਣੇ ਭਤੀਜੇ ਨੂੰ ਦਵਾ ਲਈ, ਮੈਡਮ ਭੱਠਲ ਨੇ ਆਪਣੇ ਜਵਾਈ ਨੂੰ ਦਵਾ ਲਈ, ਡਾਕਟਰ ਅਮਰ ਸਿੰਘ ਨੇ ਆਪਣੇ ਬੇਟੇ ਨੂੰ।
ਸੋ ਇੱਕੋ ਘਰ 'ਚ ਦੋ ਦੋ ਟਿਕਟਾਂ ਵੀ ਨੇ, ਰਿਸ਼ਤੇਦਾਰੀਆਂ ਵੀ ਨੇ। ਨਹੀਂ ਨਿਕਲ ਸਕਦੀ ਕਾਂਗਰਸ ਇਸ ਪਰਿਵਾਰਵਾਦ 'ਚੋਂ। ਤੇ ਲੋਕ ਇਸੇ ਗੱਲੋਂ ਦੁਖੀ ਨੇ ਕਿ ਆਮ ਲੋਕਾਂ ਦੀ, ਵੈਸੇ ਤਾਂ ਕਿਹਾ ਜਾਂਦਾ ਹੈ ਕਿ ਯੂਥ ਯੂਥ ਕੋ ਆਗੇ ਆਣਾ ਚਾਹੀਏ, ਸਕਰੀय ਰਾਜਨੀਤੀ ਮੇਂ ਆਗੇ ਆਣਾ ਚਾਹੀਏ। ਯੂਥ ਆਉਣ ਨੂੰ ਕਹਿੰਦਾ, ਪਰ ਪਰ ਆਉਣ ਆਉਣ ਕਿੱਥੋਂ ਦੀ? ਦਰਵਾਜ਼ੇ ਬੰਦ ਨੇ ਸਾਰੇ, ਸਾਰੇ ਦਰਵਾਜ਼ੇ ਬੰਦ ਕਰ ਰੱਖੇ ਨੇ, ਸਿਰਫ ਆਪਦੇ ਪਰਿਵਾਰ ਵਾਸਤੇ ਦਰਵਾਜ਼ੇ ਖੁੱਲੇ ਨੇ। ਸੋ ਆਮ ਆਦਮੀ ਪਾਰਟੀ ਦੇ ਆਮ ਉਮੀਦਵਾਰ ਜਿਹੜੇ ਨੇ, ਉਹ ਇਸ ਵਾਰ ਬੜੇ ਬੜੇ ਧਨਾਢਾਂ ਨੂੰ ਹਰਾਉਣਗੇ ਤੇ ਇਹ ਵੀ ਹਿਸਟਰੀ ਦੇ ਵਿੱਚ ਲਿਖਿਆ ਜਾਊਗਾ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਬਾਈ ਚ ਜਿਹੜੀ ਚੋਣ ਹੋਈ, ਉਹਦੇ ਵਿੱਚ ਜਿਹੜੇ ਸੀਜ਼ਨਲ ਪੋਲੀਟੀਸ਼ੀਅਨ ਕਹਾਉਂਦੇ ਸੀ ਆਪਣੇ ਆਪ ਨੂੰ, ਜਿਨ੍ਹਾਂ ਦੇ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਦੀ ਰਾਜਨੀਤੀ ਹੋ ਗਈ ਜਿਨ੍ਹਾਂ ਦੀ, ਉਹਨਾਂ ਨੂੰ ਤੀਹ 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 ਪੈਂਤੀ ਪੈਂਤੀ ਸਾਲ ਦੇ ਜਵਾਕਾਂ ਨੇ ਹਰਾਇਆ। ਇੱਕ ਸਾਡਾ ਐਮਐਲਏ ਹੈ ਪ੍ਰਕਾਸ਼ ਜਾਵੜੇਕਰ, ਦਿੱਲੀ, ਜਿਸ ਵੇਲੇ ਪਹਿਲੀ ਇਲੈਕਸ਼ਨ ਲੜੀ, ਜਦੋਂ ਅਠਾਈ ਸੀਟਾਂ ਆਈਆਂ ਸੀ, ਉਹਨੂੰ ਟਿਕਟ ਦੇਤੀ। ਬੜੀ ਇੰਟਰਸਟਿੰਗ ਸਟੋਰੀ ਹੈ। ਟਿਕਟ ਦੇ ਦਿੱਤੀ ਤਾਂ ਬਾਅਦ ਚ ਪਤਾ ਲੱਗਿਆ ਉਹ ਪੱਚੀ ਸਾਲ ਦਾ ਨਹੀਂ ਹੈਗਾ। ਕਹਿੰਦੇ ਯਾਰ ਹੋਰ ਲੱਭੋ, ਹੋਰ ਲੱਭੋ ਕੋਈ। ਫਿਰ ਬਾਅਦ 'ਚ ਇੱਕ ਹੋਰ ਗੱਲ ਪਤਾ ਲੱਗੀ ਕਿ ਜਿੱਦੇ ਨੋਮੀਨੇਸ਼ਨ ਦਾ ਆਖਰੀ ਦਿਨ ਹੈ, ਉਸ ਦਿਨ ਉਹ ਪੱਚੀ ਸਾਲ ਦਾ ਹੋ ਜਾਊਗਾ। ਕਹਿੰਦੇ ਠੀਕ ਹੈ, ਚਲੋ ਇਸੇ ਆਖਰੀ ਦਿਨ ਭਰ ਦਾਂਗੇ। ਆਖਰੀ ਦਿਨ ਜਿੱਦੇ ਪੱਚੀ ਸਾਲ ਦਾ ਹੋਇਆ, ਉਹਨੇ ਕਾਗਜ਼ ਭਰੇ। ਬੂਟਾ ਸਿੰਘ ਦੇ ਬੇਟੇ ਨੂੰ ਉਹਨੇ ਤੀਹ ਹਜ਼ਾਰ ਤੋਂ ਵੱਧ ਵੋਟਾਂ ਤੇ ਹਰਾਇਆ ਤੇ ਅੱਜ ਉਹ ਤੀਜੀ ਵਾਰ ਐਮਐਲਏ ਹੈ। ਉਮਰ ਉਹਦੀ ਸਿਰਫ ਬੱਤੀ ਤੇਤੀ ਸਾਲ ਹੈ, ਕਿਉਂਕਿ ਉਹ ਅਠਾਈ ਦਿਨ ਦੀ ਸਰਕਾਰ ਸੀ, ਸਾਲ ਉਹ ਹੋ ਗਿਆ, ਛੱਬੀ ਦਾ ਹੋ ਗਿਆ, ਪੰਜ ਉਹ ਹੋ ਗਏ ਇਕੱਤੀ, ਦੋ ਆ ਹੋ ਗਿਆ, ਬੱਤੀ ਤੇਤੀ ਸਾਲ ਦੀ ਉਮਰ ਹੈ। ਇੰਡੀਆ ਦਾ ਰਿਕਾਰਡ ਹੈ ਕਿ ਤੇਤੀ ਸਾਲ ਦੀ ਉਮਰ 'ਚ ਤੀਜੀ ਵਾਰ ਐਮਐਲਏ ਹੈ। ਇਹ ਆਮ ਆਦਮੀ ਪਾਰਟੀ ਕਰ ਸਕਦੀ ਹੈ। ਨਹੀਂ ਇੱਧਰ ਤਾਂ ਜੁੱਤੀਆਂ ਘਸ ਗਈਆਂ ਲੋਕਾਂ ਦੀਆਂ, ਲੋਕ ਪੈਰੀਂ ਹੱਥ ਲਾਉਂਦੇ, ਕਈ ਪੀੜ੍ਹੀਆਂ ਦੇ ਪੈਰੀਂ ਹੱਥ ਲਾਉਂਦੇ ਬੁੜੇ ਹੋ ਗਏ, ਪਰ ਜ਼ਿਲ੍ਹਾ ਪ੍ਰਧਾਨਗੀ ਤੱਕ ਵੀ ਨਹੀਂ ਪਹੁੰਚਦੇ। ਸੋ ਆਮ ਆਦਮੀ ਪਾਰਟੀ ਜਿਹੜੀ ਹੈ, ਉਹ ਆਮ ਲੋਕਾਂ ਨੂੰ ਮੌਕਾ ਦੇ ਰਹੀ ਹੈ ਔਰ ਆਮ ਲੋਕ ਜਿਹੜੇ ਨੇ ਉਹ ਰਾਜਨੀਤੀ ਜਦੋਂ ਆਉਣਗੇ ਤਾਂ ਸਮਝ ਲਓ ਆਮ ਲੋਕਾਂ ਦੀ ਸਰਕਾਰ ਆਊਗੀ। ਇਹ ਅੱਜ ਦਾ ਮੇਰਾ ਵਿਸ਼ਾ ਸੀ ਜੀ।
ਮਾਨ ਸਾਹਿਬ, ਪ੍ਰਿਯੰਕਾ ਗਾਂਧੀ ਨੇ ਯੂਪੀ ਦੇ ਵਿੱਚ ਕਿਹਾ ਕਿ ਚਾਲੀ ਪਰਸੈਂਟ ਜਿਹੜੀਆਂ ਅਸੀਂ ਟਿਕਟਾਂ ਹੈ ਮਹਿਲਾਵਾਂ ਨੂੰ ਦੇਵਾਂਗੇ। ਪੰਜਾਬ ਦੇ ਵਿੱਚ ਲਗਾਤਾਰ ਉਹ ਮਹਿਲਾਵਾਂ ਦੀ ਟਿਕਟ ਜਿਹੜੀਆਂ ਨੇ ਉਹ ਕੱਟ ਰਹੇ ਨੇ। ਹੁਣ ਤੱਕ ਕਰੀਬ ਦਸ ਪਰਸੈਂਟ ਤੋਂ ਵੀ ਘੱਟ ਉਹਨਾਂ ਨੇ ਮਹਿਲਾਵਾਂ ਨੂੰ ਟਿਕਟ ਦਿੱਤੀਆਂ ਨੇ। ਇਸ ਤੇ ਕੀ ਕਹਿਣਾ ਚਾਹੋਗੇ ਤੇ ਤੁਸੀਂ ਕਿੰਨੀਆਂ ਕੁ ਮਹਿਲਾਵਾਂ ਨੂੰ?
ਦੇਖੋ, ਇਹ ਕਾਂਗਰਸ ਦਾ ਆਪਦਾ ਇੰਟਰਨਲ ਹੈ ਕਿ ਉਹ ਲੇਡੀਜ਼ ਨੂੰ ਟਿਕਟਾਂ ਨਹੀਂ ਦਿੰਦੀਆਂ। ਕੱਲ ਮੈਂ ਦੇਖਿਆ ਸਤਵਿੰਦਰ ਬਿੱਟੀ, ਦਮਨ ਥਿੰਦ ਬਾਜਵਾ, ਉਹਨਾਂ ਨੇ ਟਿਕਟਾਂ ਕੱਟੀਆਂ, ਹਨਾ। ਸਤਕਾਰ ਕੌਰ, ਉਹਨਾਂ ਦੀ ਟਿਕਟ ਵੀ ਕੱਟੀ। ਆਮ ਆਦਮੀ ਪਾਰਟੀ ਨੇ ਪਿਛਲੀ ਵਾਰ ਸਾਡੇ ਕੋਲੇ ਤਿੰਨ ਮਹਿਲਾ ਐਮਪੀ ਐਮਐਲਏ ਸੀ, ਪ੍ਰੋਫੈਸਰ ਬਲਜਿੰਦਰ ਕੌਰ, ਰੁਪਿੰਦਰ ਰੂਬੀ ਤੇ ਮੈਡਮ ਮਾਣੂਕੇ। ਇਸ ਵਾਰ ਅਸੀਂ ਸਾਡੀ ਜਿਹੜੀਆਂ ਜਿੰਨੀਆਂ ਵੀ ਲੇਡੀਜ਼ ਸਾਡੀਆਂ ਉਮੀਦਵਾਰ ਨੇ, ਪੜ੍ਹੀਆਂ ਲਿਖੀਆਂ ਨੇ। ਪ੍ਰੋਫੈਸਰ ਬਲਜਿੰਦਰ ਕੌਰ ਤਲਵੰਡੀ ਸਾਬੋ ਤੋਂ, doctor Baljit Kaur famous eye surgeon Malout ਤੋਂ, ਮੈਡਮ ਸਰਬਜੀਤ ਕੌਰ ਮਾਣੂਕੇ ਜਗਰਾਉਂ ਤੋਂ, ਨੀਨਾ ਮਿੱਤਲ ਰਾਜਪੁਰੇ ਤੋਂ, ਨਰਿੰਦਰ ਕੌਰ ਜਿਹਨੇ ਲਾ ਵੀ ਕਰ ਲਿਆ ਕਿਉਂਕਿ ਉਹ ਨਾਲ ਨਾਲ ਪੜ੍ਹਦੀ ਵੀ ਰਹੀ, ਲਾਅ ਕੀਤਾ ਉਹਨੇ, ਨਰਿੰਦਰ ਕੌਰ ਭਰਾਜ ਸੰਗਰੂਰ ਤੋਂ, ਛੀਨਾ ਮੈਡਮ ਨੇ ਪੜ੍ਹੇ ਲਿਖੇ ਨੇ ਲੁਧਿਆਣੇ ਤੋਂ, ਡਾਕਟਰ ਜੀਵਨਜੋਤ ਕੌਰ ਈਸਟ ਤੋਂ, ਡਾਕਟਰ ਅਮਨਦੀਪ ਕੌਰ ਅਰੋੜਾ ਮੋਗੇ ਤੋਂ। ਸੋ ਸਾਡੇ ਜਿੰਨੇ ਵੀ ਮਹਿਲਾ ਉਮੀਦਵਾਰ ਨੇ ਉਹ ਬਹੁਤ ਪੜ੍ਹੇ ਲਿਖੇ, ਸੂਝਵਾਨ ਤੇ ਡਿਸੀਜਨ ਮੇਕਿੰਗ ਕਾਬਲੀਅਤ ਵਾਲੇ ਨੇ। ਤੇ ਬਾਕੀ ਮੈਨੂੰ ਨਹੀਂ ਪਤਾ ਕਾਂਗਰਸ ਨੇ ਕਿੰਨੇ ਪਰਸੈਂਟ ਇੱਥੇ ਕੀਤੀਆਂ ਨੇ ਜਾਂ ਬੀਜੇਪੀ ਨੇ ਜਾਂ ਕਿੰਨਾਂ ਨੇ। ਸੋ ਕੱਲ ਪ੍ਰਿਯੰਕਾ ਜੀ ਦੀ ਵੀ ਉਦਾਹਰਨ ਦਿੱਤੀ ਜਾ ਰਹੀ ਸੀ, ਮੈਂ ਇੱਕ ਵੀਡੀਓ ਦੇਖੀ ਹੈ ਜਿਹੜੇ ਸੁਨਾਮ ਤੋਂ ਟਿਕਟ ਕੱਟੀ ਹੈ, ਉਹ ਕਹਿੰਦੇ ਸੀ ਲੜਕੀ ਹੂੰ ਲੜਨਾ ਜਾਣਤੀ ਹੂੰ, ਤੇ ਫਿਰ ਸਾਥੋਂ ਕੀ ਗਲਤੀ ਹੋ ਗਈ। ਔਰ ਇੱਕ ਕੁੜੀ ਦਾ ਇਹ ਕਹਿਣਾ, ਯੰਗ ਲੜਕੀ ਹੈ, ਕਿ ਮੇਰੀ ਗਲਤੀ ਇਹੀ ਰਹਿ ਗਈ ਬਸ ਕਿ ਮੈਥੋਂ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੇ ਪੈਰਾਂ 'ਚ ਨਹੀਂ ਪਿਆ ਗਿਆ। ਮਤਲਬ it's shameful ਕਿ ਜੇ ਐਦਾਂ ਕਹਿਣਾ ਪੈ ਰਿਹਾ ਕਿ ਉਹ ਜਿਹੜੇ ਟਿਕਟ ਦਿੱਤੀ ਆ ਉਹ ਉਹਦੇ ਉਹਦੇ ਮੁਤਾਬਕ ਇਹ ਹੈ ਕਿ ਆਪਣੇ ਭਤੀਜੇ ਨੂੰ ਜਗ੍ਹਾ ਖਾਲੀ ਕਰਨ ਵਾਸਤੇ ਉਹਨਾਂ ਨੇ ਸੁਨਾਮ ਦੀ ਟਿਕਟ ਜਿਹੜੀ ਹੈ।
ਮਾਨ ਸਾਹਿਬ,
ਇੱਕ ਸਵਾਲ ਇਹ ਹੈ ਕਿ ਜਿੱਦਾਂ ਨਵਜੋਤ ਸਿੱਧੂ ਤੇ ਬਿਕਰਮ ਮਜੀਠੀਆ ਆਹਮਣੇ ਸਾਹਮਣੇ ਨੇ, ਰਾਘਵ ਚੱਢਾ ਵੀ ਕੱਲ੍ਹ ਕਹਿ ਕੇ ਗਏ ਕਿ ਚੰਨੀ ਸਾਹਿਬ ਨੇ ਬੜਾ ਮਾਸਟਰ ਸਟ੍ਰੋਕ ਖੇਲਿਆ ਹੈ। ਕੀ ਦੇਖਦੇ ਹੋ ਇਸ ਹੌਟ ਸੀਟ ਨੂੰ ਤੇ ਜਦ ਤੁਸੀਂ ਜ਼ਿਕਰ ਕੀਤਾ ਕਿ ਇਹ ਕੀ ਹੈ?
ਦੇਖੋ, ਚੰਨੀ ਸਾਹਿਬ ਦੇ ਭਾਈ ਨੂੰ ਤਾਂ ਟਿਕਟ ਮਿਲੀ ਨਹੀਂ, ਠੀਕ ਹੈ ਨਾ? ਸੋ ਇਹ ਹੁਣ ਆਪਸ ਦੇ ਵਿੱਚ ਈਸਟ ਤੋਂ ਲੜਨਗੇ। ਮੈਂ ਤੁਹਾਨੂੰ ਇਹੀ ਕਿਹਾ ਕਿ ਇੱਕ ਤੀਰ ਨਾਲ ਦੋ ਨਿਸ਼ਾਨੇ ਅੰਮ੍ਰਿਤਸਰ ਦੇ ਲੋਕਾਂ ਨੂੰ ਮਿਲੇ ਨੇ ਤੇ ਦੋਨੇ ਜਿਹੜੇ ਨੇ ਉਹ ਹਾਰਨਗੇ। ਡਾਕਟਰ ਜੀਵਨਜੋਤ ਕੌਰ ਝਾੜੂ ਦਾ ਚੋਣ ਨਿਸ਼ਾਨ ਤੋਂ ਜਿੱਤੂਗੀ।
ਮਾਨ ਸਾਹਿਬ, ਮਾਨ ਸਾਹਿਬ rahul gandhi ਪੰਜਾਬ ਆ ਰਹੇ ਨੇ ਤੇ ਉਸ ਤੋਂ ਪਹਿਲਾਂ ਵਿਰਾਸਤੀ ਮਾਰਗ ਤੇ ਬਣੀਆਂ ਜਿੰਨੀਆਂ ਦੁਕਾਨਾਂ ਨੇ ਉਹ ਤਿੰਨ ਘੰਟੇ ਵਾਸਤੇ ਬੰਦ ਕਰਾ ਦਿੱਤੀਆਂ ਨੇ। ਕਿਵੇਂ ਦੇਖਦੇ ਹੋ ਕਿ ਜਦੋਂ ਉਹ ਆਉਂਦੇ ਨੇ ਤਾਂ ਪੰਜਾਬ ਦੇ ਵਿੱਚ ਤਾਂ ਦੁਕਾਨਾਂ ਜਿਹੜੀਆਂ ਨੇ ਬੰਦ ਨੇ, ਤੇ ਨਾਲ ਦੇ ਨਾਲ ਉਹਨਾਂ ਦੀ ਰੈਲੀ ਫੇਰੀ ਨੂੰ ਕਿਵੇਂ ਦੇਖਦੇ ਹੋ ਜਿਹੜੀ ਫੇਰੀ ਅੱਜ ਕਰ?
ਦੇਖੋ, ਰਾਹੁਲ ਗਾਂਧੀ ਜੀ ਆਉਂਦੇ ਨੇ ਤੇ ਦੁਕਾਨਾਂ ਬੰਦ ਕਰਾਤੀਆਂ ਜਾਂਦੀਆਂ ਨੇ। ਇਹ ਥੋੜਾ ਜਿਹਾ ਚਿਰ ਹੀ ਚੱਲੂਗਾ। ਮਾਰਚ 'ਚ ਕਾਂਗਰਸ ਦੀ ਦੁਕਾਨ ਬੰਦ ਹੋ ਰਹੀ ਹੈ, ਠੀਕ ਹੈ? ਫਿਰ ਫਿਰ ਕੋਈ ਕਿਸੇ ਨੂੰ ਦੁਕਾਨ ਬੰਦ ਕਰਨ ਦੀ ਲੋੜ ਨਹੀਂ ਨਾ। ਇਹ ਤਾਂ ਮਤਲਬ ਇਹ ਵੀ ਹੋ ਸਕਦਾ ਕਿ ਰਾਹੁਲ ਗਾਂਧੀ ਆਏ, ਲੋਕਾਂ ਨੇ ਦੁਕਾਨਾਂ ਹੀ ਬੰਦ ਕਰ ਲਈਆਂ, ਯਾਰ ਕਿੱਥੇ ਇਹਨਾਂ ਦੇ ਮੱਥੇ ਲੱਗਾਂਗੇ, ਜਾਣ ਦਿਓ ਉਹਨਾਂ ਨੂੰ ਜਿੱਦਣ ਜਾਂਦੇ ਨੇ। ਸੋ ਸਿਕਿਉਰਿਟੀ ਪਰਪਸ ਉਹ ਉਹਨਾਂ ਦਾ ਹੋਊਗਾ, ਜ਼ੈਡ ਹੈ ਜ਼ੈਡ ਪਲੱਸ, ਸਾਨੂੰ ਨਹੀਂ ਪਤਾ, ਪਰ ਮੈਨੂੰ ਇੰਨਾ ਪਤਾ ਹੈ ਵੀਹ ਫਰਵਰੀ ਨੂੰ ਲੋਕ ਝਾੜੂ ਵਾਲਾ ਬਟਨ ਦੱਬ ਕੇ ਕਾਂਗਰਸ ਦੀ ਦੁਕਾਨ ਬੰਦ ਕਰ ਰਹੇ ਨੇ।
मान साहब मान साहब राहुल गांधी ने अटैक भी किया है, आज कहा है कि जो ट्विटर के सी ई ओ है, कहीं ना कहीं गवर्नमेंट के प्रेशर में जो उनके ट्विटर जो फॉलोअर है, उनको कम कर रहे हैं। तो आपको क्या लगता है कि ऐसा एलिगेशन लगाना, आपको लगता है कहीं ना कहीं गवर्नमेंट ऐसे सोशल मीडिया पे प्रेशर बना रही है?
ਦੇਖੋ, ਮੇਰੇ ਨਾਲ ਤਾਂ ਕਦੇ ਇਦਾਂ ਹੋਇਆ ਨਹੀਂ। ਦੇਖੋ ਵੀ ਮੇ- ਮੇਰੀ Facebook ਬਹੁਤ ਵੱਡਾ ਪੇਜ ਹੈ ਮੇਰਾ ਤੇ ਟਵਿੱਟਰ ਦਾ ਮੇਰਾ, ਮੇਰੇ ਨਾਲ ਤਾਂ ਕਦੇ ਇਦਾਂ ਹੋਇਆ ਨਹੀਂ ਕਿ ਮੈਨੂੰ ਕੋਈ ਧਮਕੀ ਆਈ ਹੋਵੇ ਜਾਂ ਮੇਰਾ ਕੋਈ ਡਿਲੀਟ ਕੀਤਾ ਹੋਵੇ ਕੋਈ ਮੇਰਾ ਪੋਸਟ, ਕਿਉਂਕਿ ਮੈਂ ਇਸ ਤਰ੍ਹਾਂ ਦੀ ਪੋਸਟ ਪਾਉਂਦਾ ਹੀ ਨਹੀਂ ਜਿਹੜੀ ਕੋਈ ਨਫ਼ਰਤ ਭਰੀ ਹੋਵੇ ਜਾਂ ਕੋਈ ਕਿਤੇ ਬਖੇੜਾ ਪਾਉਂਦੀ ਹੋਵੇ। ਸੋ ਇਹ ਰਾਹੁਲ ਗਾਂਧੀ ਜੀ ਨੂੰ ਪਤਾ ਹੋਣਾ ਕਿ ਉਹਨਾਂ ਦਾ ਪਹਿਲਾਂ ਅਕਾਊਂਟ ਇੱਕ ਵਾਰੀ ਬੰਦ ਵੀ ਹੋ ਗਿਆ ਸੀ, ਬਾਅਦ 'ਚ ਚੱਲ ਗਿਆ ਸੀ। ਤੇ ਇਨਫੋਰਮੇਸ਼ਨ ਐਂਡ ਟੈਕਨੋਲੋਜੀ ਦੀ ਜਿਹੜੀ ਕਮੇਟੀ ਹੈ, ਸਟੈਂਡਿੰਗ ਕਮੇਟੀ, ਉਹਦੇ ਜਿਹੜੇ ਚੇਅਰਮੈਨ ਨੇ ਉਹ ਸ਼ਸ਼ੀ ਥਰੂਰ ਜੀ ਨੇ। ਸੋ ਇਹ ਉਹਨਾਂ ਨੂੰ ਵੱਧ ਪਤਾ ਹੋਊਗਾ ਕਿ ਕੀ
ਮਾਨ ਸਾਹਿਬ, ਪਾਰਟੀ ਜਿਹੜੀ ਹੈ ਪਾਰਟੀ ਜਿਹੜੀ ਹੈ ਉਹ ਦੁਆਬਾ ਤੇ ਮਾਝਾ ਤੇ ਫੋਕਸ ਕਰ ਰਹੀ ਹੈ ਇਸ ਵਾਰੀ। ਇਦਾਂ ਲੱਗਦਾ ਕਿ ਪਾਰਟੀ ਨੇ ਦੋ ਹਜ਼ਾਰ ਸਤਾਰਾਂ ਤੋਂ ਲੈਸਨ ਸਿੱਖਿਆ ਹੈ ਦੁਆਬਾ?
ਨਹੀਂ, ਸਾਰੇ ਪੰਜਾਬ ਨੂੰ ਫੋਕਸ ਕਰ ਰਹੇ ਹਾਂ ਜੀ ਅਸੀਂ, ਸਾਰੇ ਪੰਜਾਬ ਨੂੰ। ਇਸ ਵਾਰ ਹੁਣ ਕੱਲ ਤੋਂ ਕੇਜਰੀਵਾਲ ਸਾਹਿਬ ਆਉਣਗੇ ਅਠਾਈ, ਉਨੱਤੀ, ਤੀਹ, ਉਹ ਚ ਮਾਲਵਾ ਵੀ ਹੈ, ਮਾਝਾ ਵੀ ਹੈ, ਦੁਆਬਾ ਵੀ ਹੈ। ਅਸੀਂ ਸਾਰੇ ਜਿਹੜੇ ਕਵਰ ਕਰਾਂਗੇ।
ਹਾਂਜੀ। ਜਿਵੇਂ ਤੁਸੀਂ ਹੁਣ ਆਮ ਆਦਮੀ ਪਾਰਟੀ ਦਾ ਪੂਰਾ ਰਿਕਾਰਡ ਗਿਣਵਾਇਆ ਕਿ ਕਿਵੇਂ ਅਹ, ਬਿਲਕੁਲ ਸਧਾਰਨ ਬੰਦਿਆਂ ਨੂੰ ਤੁਸੀਂ ਅੱਗੇ ਰਿਪਰੈਜ਼ੈਂਟੇਟਿਵ ਬਣਾਇਆ ਹੈ। ਜਿਹੜੀ ਕੱਲ ਦੀ ਅਨਾਉਂਸਮੈਂਟ ਹੋਈ ਹੈ, ਹੌਟ ਸੀਟ ਬਣ ਗਏ ਅੰਮ੍ਰਿਤਸਰ ਈਸਟ, ਇਸ ਕਰਕੇ ਤੁਹਾਨੂੰ ਇਹ ਪੂਰੀ ਬਰੀਫਿੰਗ, ਪੂਰੀ ਹਿਸਟਰੀ ਆਮ ਆਦਮੀ ਪਾਰਟੀ ਦੀ ਦੱਸਣੀ ਪੈ ਰਹੀ ਹੈ ਅਸੀਂ?
ਨਹੀਂ ਨਹੀਂ, ਅਸੀਂ ਇਹ ਦੱਸਿਆ ਅਸੀਂ ਇਹ ਦੱਸਿਆ ਕਿ ਆਮ ਲੋਕ ਜਿਹੜੇ ਨੇ ਉਹ ਜਿੱਤਦੇ ਹੁੰਦੇ ਨੇ ਜਦੋਂ ਲੋਕ ਲੜਨ ਉਹਨਾਂ ਵਾਸਤੇ। ਜ਼ਰੂਰੀ ਨਹੀਂ ਕਿ ਧਨਾਢ ਕਹਿਣ ਵੀ ਮੈਂ ਮੇਰੀ ਸੀਟ ਤਾਂ ਪੱਕੀ ਹੈ, ਮੇਰੀ ਮੇਰੀ ਸੀਟ ਤਾਂ ਪੱਕੀ ਹੈ। ਲੋਕਤੰਤਰ 'ਚ ਲੋਕ ਵੱਡੇ ਹੁੰਦੇ ਨੇ। ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ, ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ।
मान साहब, आपने उदाहरण दिया arvind kejriwal जी का शीला दीक्षित के सामने कि चुनाव जो लड़ा, हराया उनको, उन्होंने कहा कौन कौन है ये? अभी जैसे punjab में भी आप चुनाव लड़ रहे हैं, आपने उसका भी उदाहरण दिया कि मेरे सामने कौन थे और अभी जो चुनाव है कि साधारण लोग को हम देखकर और आम लोगों को देखकर चुनाव जीत रहे हैं। लेकिन जो दिल्ली की बात आपने की, उस समय जो सी डब्ल्यू जी की बात करें, जो भ्रष्टाचार के मामले आए थे, अन्ना आंदोलन था, इसका प्रभाव था जो- जो बदलाव का कारण था। अभी आपको क्या लगता है कि punjab में आप इस तरह की बातें कर रहे हैं तो अ, क्या यहाँ बदलाव का कारण रहेगा?
यहाँ पर बदलाव का कारण भी वही है, लोग दुखी हैं, लोगों ने दोनों पार्टियां देख ली, परख ली अच्छी तरह से, दो दो तीन तीन चार चार मौके देख लिए। उन्नीस सौ सरसठ में पहली बार punjab जब अलग, अलग हुआ था हरियाणा से, तो छियासठ में, उसमें सरसठ में पहली बार चुनाव हुआ था। पच्चीस साल उसमें कांग्रेस है, साढ़े उन्नीस साल अकेला बादल परिवार है, बाकी बरनाला, सुरजीत सिंह बरनाला के अभी और बाद में राज, राष्ट्रपति राज भी रहा है। साढ़े चौवालीस साल इन दोनों को देके देख लिए। लोग अब कह रहे हैं हम नए, क्योंकि हमारी दिल्ली की जो डेवलपमेंट है वो अब punjab के लोगों तक पहुंच गई। शायद सत्रह में उस उस समय तक हम दो साल में उतने काम कर भी नहीं पाए थे, कंप्लीट नहीं हुए थे। तो अब लोगों को पता है कि दिल्ली का जो मॉडल है, अगर वहाँ करप्शन नहीं है, वहाँ अस्पताल अच्छे हैं, स्कूल अच्छे हैं, हाँ बिजली की दिक्कत नहीं है, तो punjab में भी हम ऐसी सरकार चाहते हैं। वो एक मौका arvind kejriwal को, एक मौका bhagwant mann को, एक मौका झाड़ू को वो देना चाहते हैं। Thank you, thank you.